ਇਹ ਕੱਲ ਪਰਸੋਂ ਨਾਲੋਂ ਵਧੇ ਹੀ ਹੈ, ਕੋਈ ਨਿਸ਼ਾਨ ਤੇ ਲੱਗਦਾ ਨਹੀਂਗਾ ਵੀ ਹਾਂ ਘੱਗਰ ਘਟਿਆ ਹੋਵੇ। ਆ ਦੇਖੋ, ਐਨ ਫੁੱਲ ਚੱਲ ਰਿਹਾ, ਇੰਨਾ ਕੁ ਥੱਲੇ ਹੈ ਵੀ ਆ। ਬਾਕੀ ਤੁਹਾਨੂੰ ਆਪਾਂ ਜਿਹੜਾ ਅੱਗੇ ਉਧਰ ਟੀ ਪੁਆਇੰਟ ਹੈ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆ ਦੇਖੋ, ਇਸ ਟਾਈਮ ਘੱਗਰ ਦੇ ਲਾਈਵ ਹਾਲਾਤ ਤੁਹਾਨੂੰ ਰਸੌਲੀ ਪੁਲ ਦੇ ਉੱਪਰ ਦਿਖਾ ਰਹੇ ਆਪਾਂ। ਆ ਦੇਖੋ, ਘੱਗਰ ਐਨ ਫੁੱਲ ਛਾਲਾਂ ਮਾਰਦਾ ਹੋਇਆ। ਆ ਦੇਖੋ, ਬਾਕੀ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅੱਗੇ ਦਿਖਾਉਣ ਦੀ। ਚਲੋ ਚਲੋ।
ਆਹ ਦੇਖੋ, ਆਹ ਖੇਤ ਦੇ ਜਿਹੜਾ ਘੱਗਰ ਦੇ ਉੱਪਰ ਬੰਨ੍ਹ ਨੇ, ਤੁਸੀਂ ਦੇਖ ਸਕਦੇ ਹੋ ਘੱਗਰ ਦੇ ਉੱਪਰ ਜਿਹੜੇ ਬੰਨ੍ਹ ਨੇ। ਆਹ ਦੇਖੋ, ਆਹ ਜਿਹੜੀ ਖੇਤ ਨੇ ਘੱਗਰ ਦੇ ਉੱਪਰ। ਆਹ ਦੇਖੋ, ਆਹ ਲਓ ਚੱਕੋ, ਐਨ ਲੇਵਲ ਬਰਾਬਰ ਕਰਤਾ। ਆਹ ਲਓ, ਆਹ ਘੱਗਰ ਦੇਖ ਸਕਦੇ ਹੋ। ਅੱਗੇ ਆਪਾਂ ਟੀ ਪੁਆਇੰਟ ਤੇ ਹੋਰ ਜਾਂਦੇ ਆ ਦਿਖਾਉਂਦੇ।
ਇੰਨਾ ਜ਼ਿਆਦਾ ਹੋ ਗਿਆ ਵੀ ਜਿਹੜੀ ਮਾੜੀ ਜਿਹੀ ਨੀਵੀਂ ਹੈ, ਕੋਈ ਦੋ ਫੁੱਟ ਪਾਣੀ, ਨਹੀਂ ਤੇ ਬਾਕੀ ਤਾਂ ਇੱਧਰ ਬਰਾਬਰ ਹੀ ਆ। ਦੇਖੋ, ਸਪੀਡ ਚੈੱਕ ਕਰ ਲਓ ਤੁਸੀਂ, ਬਹੁਤ ਸਪੀਡ ਨਾਲ ਪਾਣੀ ਵੱਧ ਰਿਹਾ ਕੱਲ ਦਾ। ਪਰਸੋਂ ਕਹਿੰਦੇ ਵਧਿਆ ਸੀ ਇੱਕਦਮ ਵੀ ਕਿਤੇ ਆਪਣਾ ਪਟਿਆਲਾ, ਬਲਹੇੜੀ ਇੱਧਰ ਸਾਈਡ, ਘਨੌਰ ਸਾਈਡ ਉਛਲਿਆ ਵੀ ਸੀ ਪਾਣੀ, ਪਰ ਫਿਰ ਕਹਿੰਦੇ ਘਟ ਗਿਆ ਸੀ। ਪਰ ਅੱਜ ਦੀ ਡੇਟ 'ਚ ਕਹਿੰਦੇ ਫਿਰ ਪਾਣੀ ਬਿਲਕੁਲ ਸਿਰੇ ਤੇ ਵੇ। ਪਾਣੀ ਇਸ ਤੋਂ ਉੱਪਰ ਸਿਰਾ, ਕੋਈ ਘਟਣ ਦਾ ਨਿਸ਼ਾਨ ਤਾਂ ਹੈ ਨਹੀਂਗਾ ਜਿਹੜਾ ਤੁਹਾਨੂੰ ਆਪਾਂ ਦਿਖਾ ਦਈਏ ਕੋਈ ਘਟਣ ਦਾ ਨਿਸ਼ਾਨ ਹੋਵੇ। ਘਟਣ ਦਾ ਨਿਸ਼ਾਨ ਕੋਈ ਨਹੀਂ ਹੈਗਾ। ਸਾਰੇ ਜਿਹੜੇ ਜ਼ਿਮੀਂਦਾਰ ਭਰਾ ਨੇ ਆਪਣਾ ਗੌਰ ਕਰ ਲੈਣ ਆਪਣੇ ਦੋ ਚਾਰ ਦਿਨ ਇਹ ਜਿੰਨਾ ਕੁ ਜਿੰਨਾ ਟਾਈਮ ਪਾਣੀ ਉਛਲਦਾ, ਪਾਣੀ ਨਹੀਂ ਜਾਂਦਾ, ਆਪਣੇ ਬੰਨਾਂ ਤੇ ਉਹਨਾਂ ਤੇ ਪਹਿਰਾ ਦੇ ਲਓ ਤੁਸੀਂ। ਕੋਈ ਥੋੜੇ ਇੱਕ ਦੋ ਦਿਨ ਅਲਰਟ ਹੋਣ ਦੀ ਲੋੜ ਹੈ ਤੁਹਾਨੂੰ, ਜਿਹੜਾ ਕਿ ਇਹ ਪਾਣੀ ਹੈ ਫਿਰ ਘਟ ਜਾਊਗਾ। ਇੱਕ ਵਾਰੀ ਘਟ ਗਿਆ, ਫਿਰ ਘਟਣਾ ਸ਼ੁਰੂ ਹੋ ਜਾਊਗਾ, ਕਿਉਂਕਿ ਜਿੱਦਾਂ ਜਿੱਦਾਂ ਦੇ ਹਾਲਾਤ ਦੱਸ ਰਹੇ ਨੇ ਵੀ ਪਿੱਛੇ ਵੀ ਜਿਹੜਾ ਮੀਂਹ ਦਾ ਕੋਈ ਮੌਸਮ ਨਹੀਂ ਹੈਗਾ। ਇਹ ਤੁਹਾਨੂੰ ਆਪਾਂ ਲਾਈਵ ਦਿਖਾ ਰਹੇ ਹਾਂ ਰਸੌਲੀ ਪਿੰਡ ਦੇ ਉੱਪਰੋਂ, ਜਿਹੜਾ ਟੀ ਪੁਆਇੰਟ ਹੈ ਸਾਗਰੇ ਤੇ ਰਸੌਲੀ ਵਾਲਾ, ਉੱਥੋਂ ਤੁਹਾਨੂੰ ਆਪਾਂ ਲਾਈਵ ਦਿਖਾ ਰਹੇ ਹਾਂ। ਇਹ ਜਿਹੜੇ ਘੱਗਰ ਦੇ ਮੌਕੇ ਦੇ ਹਾਲਾਤ ਨੇ। ਅੱਜ ਤਰੀਕ ਹੈਗੀ ਹੈ ਪੰਦਰਾਂ ਅਗਸਤ, ਸ਼ਾਮ ਦੇ ਪੰਜ ਵੱਜ ਕੇ ਅਠਤਾਲੀ ਮਿੰਟ ਹੋ ਚੁੱਕੇ ਨੇ।
ਦੇ ਬਾਵਜੂਦ ਵੀ ਅਜੇ ਤੱਕ ਇਹ ਬੰਨ ਨਹੀਂ ਬੰਨਿਆ। ਦੇਖੋ, ਅਜੇ ਤੱਕ ਤੁਸੀਂ ਐਂ ਦੇਖ ਸਕਦੇ ਹੋ ਘੱਗਰ ਦੇ ਲੈਵਲ ਤੋਂ ਥੋੜਾ ਜਿਹਾ ਬਸ ਉੱਪਰ ਇਹਦੇ ਆ ਦੋਵੇਂ ਪਾਸਿਓਂ ਨੰਗਾ ਅਜੇ ਬੰਨ, ਤੇ ਇੱਥੋਂ ਪਾਣੀ ਸਪੀਡਾਂ ਨਾਲ ਜਾਊਗਾ ਤੇ ਸਪੀਡਾਂ ਨਾਲ ਹੀ ਆ ਸਾਡਾ ਰਸਤਾ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਖੋ।